ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਆਪਣੇ ਘਰ ਦੇ ਵਿੱਚ ਇਹ 2 ਗਲਤੀਆਂ ਭੁੱਲਕੇ ਵੀ ਨਾ ਕਰਨਾ, ਤੇ ਜੇਕਰ ਤੁਸੀਂ ਨਹੀਂ ਕਰਦੇ ਤਾਂ ਤੁਹਾਡੇ ਘਰ ਵਿੱਚੋਂ ਗਰੀਬੀ ਆਪੇ ਹੀ ਚਲੀ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਤੁਹਾਨੂੰ ਕਦੇ ਵੀ ਗਰੀਬੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਪੁਰਾਣੇ ਵੇਲਿਆਂ ਦੀ ਗੱਲ ਹੈ ਕਿ ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਪੰਡਿਤ ਰਿਹਾ ਕਰਦਾ ਸੀ। ਕਹਿੰਦੇ ਕਿ ਉਹਦੀ ਕੋਈ ਵੀ ਔਲਾਦ ਨਹੀਂ ਸੀ। ਉਹ ਲੋਕਾਂ ਦੇ ਘਰੋਂ ਹੀ ਮੰਗ ਤੰਗ ਕੇ ਗੁਜ਼ਾਰਾ ਕਰਿਆ ਕਰਦਾ ਸੀ। ਕਿਸੇ ਘਰ ਕਥਾ ਕੀਰਤਨ ਕਰ ਆਇਆ ਕਰਦਾ, ਉਸ ਦੇ ਬਦਲੇ ਜੋ ਵੀ ਮਿਲਦਾ ਉਸ ਦੇ ਨਾਲ ਆਪਣਾ ਜੀਵਨ ਦਾ ਪ੍ਰਵਾਹ ਕਰਦਾ ਰਹਿੰਦਾ ਸੀ। ਕਹਿੰਦੇ ਇੱਕ ਦਿਨ ਸੋਚਦਾ ਹੈ ਕਿ ਹੁਣ ਤਾਂ ਮੇਰੇ ਹੱਡ ਪੈਰ ਜਿਹੜੇ ਹਨ ਥੋੜ੍ਹੇ ਬਹੁਤ ਚੱਲਦੇ ਹਨ, ਪਰ ਜਦੋਂ ਮੈਂ ਬੁਢਾਪੇ ਵਿੱਚ ਆ ਗਿਆ ਤਾਂ ਮੇਰੇ ਖਾਣ ਪੀਣ ਦਾ ਕੀ ਬਣੇਗਾ? ਲੋਕ ਮੇਰੀ ਹੁਣ ਤਾਂ ਇੱਜ਼ਤ ਕਰਦੇ ਹਨ, ਚੱਲ 2-4 ਦਿਨ ਕੁਝ ਦੇ ਵੀ ਜਾਣਗੇ, ਪਰ ਰੋਜ਼-ਰੋਜ਼ ਮੇਰਾ ਢਿੱਡ ਕੌਣ ਭਰੇਗਾ? ਇਸ ਲਈ ਮੈਨੂੰ ਆਪਣੇ ਲਈ ਕੁਝ ਕਰਨਾ ਚਾਹੀਦਾ ਹੈ। ਹੁਣ ਉਹਨੂੰ ਜੋ ਰੋਜ਼ ਖਾਣ ਲਈ ਮਿਲਦਾ, ਉਹਦੇ ਵਿੱਚੋਂ ਕੁਝ ਅਨਾਜ ਪਾਸੇ ਰੱਖੀ ਜਾਂਦਾ। ਕਹਿੰਦੇ ਕੁਝ ਦਿਨ ਲੰਘੇ, ਉਹ ਅਨਾਜ ਜਿਹੜਾ ਸੀ ਕਾਫੀ ਸਾਰਾ ਹੋ ਗਿਆ। ਉਹਨੇ ਉਹ ਅਨਾਜ ਵੇਚ ਕੇ ਕੁਝ ਪੈਸੇ ਇਕੱਠੇ ਕਰ ਲਏ ਤੇ ਹੁਣ ਜੋ ਮਿਲਦਾ ਉਹਦਾ ਅੱਧਾ ਹਿੱਸਾ ਜ਼ਰੂਰ ਬਚਾ ਲੈਂਦਾ। ਕਹਿੰਦੇ ਇੱਕ ਦਿਨ ਨਾ ਉਹ ਕਥਾ ਕੀਰਤਨ ਕਰਨ ਦੇ ਲਈ ਦੂਸਰੇ ਨਗਰ ਗਿਆ। ਉੱਥੇ ਇੱਕ ਬਜ਼ੁਰਗ ਮਾਈ ਰਿਹਾ ਕਰਦੀ ਸੀ। ਕਹਿੰਦੇ ਉਹ ਬਜ਼ੁਰਗ ਮਾਈ ਕਹਿੰਦੇ ਕਿ ਇੱਕ ਉਸਨੇ ਗਾਂ ਪਾਲੀ ਹੋਈ ਸੀ, ਉਹਦੇ ਨਾਲ ਉਹਨੂੰ ਅੰਤਾਂ ਦਾ ਪਿਆਰ ਸੀ। ਕਹਿੰਦੇ ਉਹ ਗਾਂ ਜਿਹੜੀ ਸੀ ਕਿਸੇ ਕਾਰਨ ਦੇ ਕਰਕੇ ਅਕਾਲ ਚਲਾਣਾ ਕਰ ਗਈ। ਹੁਣ ਉਹਦਾ ਇਕੱਲਾ ਵੱਛਾ ਹੀ ਬਚਿਆ ਸੀ। ਮਾਈ ਨੇ ਪੰਡਤ ਨੂੰ ਆਉਂਦਿਆਂ ਵੇਖਿਆ ਤੇ ਮਾਈ ਕਹਿਣ ਲੱਗੀ, ਮੇਰੇ ਕੋਲ ਇੱਕ ਗਾਂ ਸੀ ਤੇ ਉਹ ਗਾਂ ਨੂੰ ਮੈਂ ਆਪਣੀ ਔਲਾਦ ਵਾਂਗ ਪਾਲਿਆ ਸੀ। ਲੋਕ ਆਪਣੀ ਔਲਾਦ ਲਈ ਬੜਾ ਕੁਛ ਕਰਦੇ ਨੇ। ਮੈਂ ਚਾਹੁੰਦੀ ਹਾਂ ਮੇਰੀ ਗਾਂ ਨੂੰ ਇੱਕ ਚੰਗਾ ਜੀਵਨ ਮਿਲੇ ਤੇ ਮੈਂ ਉਹਦੇ ਲਈ ਕੁਝ ਦਾਨ ਪੁੰਨ ਤੇ ਪੂਜਾ ਪਾਠ ਕਰਵਾਉਣਾ ਚਾਹੁੰਦੀ ਹਾਂ। ਪੰਡਿਤ ਕਹਿੰਦਾ, ਜੀ ਜ਼ਰੂਰ। ਮਾਈ ਕਹਿੰਦੀ, ਪਰ ਦੇਣ ਲਈ ਮੇਰੇ ਕੋਲ ਕੁਝ ਹੈਗਾ ਹੀ ਨਹੀਂ। ਪੰਡਿਤ ਨੇ ਕਿਹਾ, ਮੈਨੂੰ ਤੇਰੇ ਕੋਲੋਂ ਕੁਝ ਵੀ ਨਹੀਂ ਚਾਹੀਦਾ, ਜੋ ਸਰਿਆ ਪੁੱਜਿਆ ਉਹ ਦੇ ਦੇਵੀਂ। ਪੰਡਿਤ ਨੇ ਜੋ ਵੀ ਪੂਜਾ ਪਾਠ ਕੀਰਤਨ ਕਰਨਾ ਸੀ ਕਰਕੇ ਜਦੋਂ ਸਮਾਪਤੀ ਕੀਤੀ, ਜਾਣ ਲੱਗਾ ਤੇ ਮਾਈ ਜੋ ਸ਼ਰਧਾ ਅਨੁਸਾਰ ਹੈ ਉਹੀ ਤੂੰ ਭੇਂਟ ਕਰ ਦੇ। ਮਾਈ ਕਹਿੰਦੀ, ਨਾ ਤਾਂ ਪੈਸਾ ਟਕਾ ਹੈ, ਨਾ ਕੋਈ ਅਨਾਜ ਹੈ, ਉਸੇ ਗਾਂ ਦਾ ਵੱਛਾ ਹੈ, ਇਸ ਨੂੰ ਤੂੰ ਰੱਖ ਲੈ। ਹੁਣ ਉਹ ਪੰਡਿਤ ਕੁਝ ਝਿਜਕ ਕੇ ਕਹਿਣ ਲੱਗਾ, ਇਸ ਵੱਛੇ ਦਾ ਮੈਂ ਕੀ ਕਰੂੰਗਾ, ਇਹਨੂੰ ਤਾਂ ਸਗੋਂ ਪਾਲਣਾ ਪਵੇਗਾ। ਫਿਰ ਮਨ ਵਿੱਚ ਵਿਚਾਰ ਆਉਂਦਾ ਹੈ ਕਿ ਇਹ ਬੜੀ ਸ਼ਰਧਾ ਦੇ ਨਾਲ ਮਾਈ ਮੈਨੂੰ ਦੇ ਰਹੀ ਹੈ, ਇਸ ਨੂੰ ਲੈ ਕੇ ਚਲਾ ਜਾਵਾਂ। ਹੱਥ ਜੋੜ ਕੇ ਉਸ ਨੂੰ ਲੈ ਕੇ ਚਲਿਆ ਗਿਆ।
ਹੁਣ ਪੰਡਿਤ ਤਾਂ ਪਹਿਲਾਂ ਹੀ ਇਕੱਲਾ ਸੀ। ਹੁਣ ਜਿਵੇਂ ਉਹ ਵੱਛਾ ਆਪਣੇ ਨਾਲ ਉਸਦੇ ਮਨ ਦੀਆਂ ਸਾਰੀਆਂ ਗੱਲਾਂ ਕਰਿਆ ਕਰਦਾ। ਕਹਿੰਦੇ ਜਦੋਂ ਸ਼ਾਮ ਨੂੰ ਆਇਆ ਕਰਦਾ ਤੇ ਕਹਿੰਦੇ ਉਹਦੇ ਲਈ ਘਾਹ ਤੇ ਹੋਰ ਪੱਠੇ ਲੈ ਕੇ ਆਇਆ ਕਰਦਾ। ਕਹਿੰਦੇ ਵੇਖਦਿਆਂ ਵੇਖਦਿਆਂ ਬੜਾ ਹੀ ਹਸ਼ਟ-ਪੁਸ਼ਟ ਉਹ ਵੱਛਾ ਹੋ ਗਿਆ ਤੇ ਆਪ ਵੀ ਬੜਾ ਹੀ ਸਿਹਤਮੰਦ ਹੋ ਗਿਆ। ਕਹਿੰਦੇ ਹਰ ਪਾਸੇ ਕਹਿਣ ਲੱਗੇ ਕਿ ਤੇਰੇ ਵਰਗਾ ਬਲਦ ਜਿਹੜਾ ਤੂੰ ਪਾਲਿਆ ਹੈ, ਕਿਸੇ ਕੋਲ ਵੀ ਨਹੀਂ ਹੈਗਾ। ਉਸੇ ਨਗਰ ਦੇ ਵਿੱਚ ਇੱਕ ਵਪਾਰੀ ਰਿਹਾ ਕਰਦਾ ਸੀ। ਕਹਿੰਦੇ ਉਹ ਪਸ਼ੂਆਂ ਦਾ ਵਪਾਰ ਕਰਦਾ ਸੀ। ਇੱਕ ਦਿਨ ਉਹਦੀ ਨਿਗਾਹ ਉਸਦੇ ਬਲਦ ਤੇ ਪੈ ਗਈ। ਉਹਨੂੰ ਇਹ ਸੀ ਕਿ ਇਹ ਬਲਦ ਵੇਚ ਕੇ ਤੇ ਮੈਂ ਬਹੁਤ ਸਾਰਾ ਪੈਸਾ ਕਮਾ ਸਕਦਾ ਹਾਂ। ਇੰਨਾ ਵੱਡਾ ਤੇ ਰਿਸ਼ਟ-ਪੁਸ਼ਟ, ਅਜੇ ਤੱਕ ਮੈਂ ਇੰਨੇ ਪਿੰਡਾਂ ਵਿੱਚ ਵਪਾਰ ਕਰਨ ਦੇ ਲਈ ਜਾਂਦਾ ਹਾਂ, ਪਸ਼ੂਆਂ ਦਾ ਵਪਾਰ ਕਰਦਾ ਹਾਂ, ਪਰ ਇੰਨਾ ਤਕੜਾ ਤੇ ਇੰਨਾ ਵੱਡਾ ਬਲਦ ਮੈਂ ਕਿਤੇ ਨਹੀਂ ਵੇਖਿਆ। ਕਹਿੰਦੇ ਮਨ ਬਣਾ ਕੇ ਉਹਦੇ ਕੋਲ ਆਇਆ ਤੇ ਕਹਿੰਦਾ, ਭਰਾਵਾ, ਵੇਖ ਜਿਹੜਾ ਤੇਰਾ ਬਲਦ ਹੈ ਉਹ ਮੈਨੂੰ ਬੜਾ ਪਸੰਦ ਹੈ। ਜੇ ਤੂੰ ਚਾਹਵੇਂ ਤਾਂ ਇਹਨੂੰ ਮੈਨੂੰ ਦੇ ਦੇ, ਜਿੰਨੇ ਤੈਨੂੰ ਪੈਸੇ ਟਕੇ ਚਾਹੀਦੇ ਹਨ ਤੂੰ ਲੈ ਲੈ। ਇਹਦਾ ਉਂਝ ਵੀ ਤੂੰ ਰੱਖ ਰਖਾਵ ਦੀ ਤੈਨੂੰ ਖੇਚਲ ਕਰਨੀ ਪੈਂਦੀ ਹੈ, ਤੂੰ ਮੈਨੂੰ ਦੇ ਦੇ। ਹੁਣ ਪੰਡਿਤ ਉਹਨੂੰ ਘਰ ਦਾ ਮੈਂਬਰ ਹੀ ਸਮਝਦਾ ਸੀ, ਦੁੱਖ ਸੁੱਖ ਉਹਦੇ ਨਾਲ ਸਾਂਝੇ ਕਰਦਾ ਸੀ। ਉਹਨੇ ਕਿਹਾ, ਵੇਖ ਭਰਾਵਾ, ਮੈਂ ਇਸ ਨੂੰ ਪੁੱਤਾਂ ਵਾਂਗ ਪਾਲਿਆ, ਮੈਂ ਇਹ ਤੈਨੂੰ ਨਹੀਂ ਦੇਵਾਂਗਾ। ਜਦੋਂ ਇਹ ਉਹਦੇ ਮੂੰਹੋਂ ਟੁੱਟਾ ਹੋਇਆ ਜਵਾਬ ਸੁਣਿਆ ਤਾਂ ਉਹਨੂੰ ਬੜਾ ਬੁਰਾ ਲੱਗਾ। ਉਹ ਆ ਗਿਆ ਆਪਣੇ ਪਿੰਡ। ਹੁਣ ਪਿੰਡ ਵਿੱਚ ਕਈ ਲੋਕ ਐਵੇਂ ਦੇ ਹੁੰਦੇ ਹਨ ਜੋ ਆਪਣੇ ਹਮਾਇਤੀ ਹੁੰਦੇ ਹਨ ਤੇ ਕਈ ਆਪਣੇ ਨਾਲ ਈਰਖਾ ਕਰਦੇ ਹਨ। ਇੱਦਾਂ ਹੀ ਉਸ ਪੰਡਿਤ ਨਾਲ ਕੁਝ ਇੱਦਾਂ ਹੀ ਵਾਪਰਦਾ ਹੈ। ਕੁਝ ਲੋਕ ਉਸ ਦੀ ਗਰੀਬੀ ਦਾ ਮਜ਼ਾਕ ਉਡਾਇਆ ਕਰਦੇ। ਉਹਨੇ ਨਾ ਉਹਨਾਂ ਲੋਕਾਂ ਨੂੰ ਕਿਹਾ ਕਿ ਤੁਸੀਂ ਇਹ ਕਹੋ ਕਿ ਇਹ ਬਲਦ ਮੈਨੂੰ ਦੇ ਦੇ, ਇਹਦੇ ਬਦਲੇ ਮੈਂ ਤੈਨੂੰ ਪੈਸਾ ਟਕਾ ਦੇ ਦੇਵਾਂਗਾ। ਕਹਿੰਦੇ ਕਿ ਉਹ ਸਾਰੇ ਲੋਕ ਉਹਦੇ ਕੋਲ ਆਏ ਤੇ ਕਹਿੰਦੇ, ਭਰਾਵਾ, ਜੇ ਤੇਰੀ ਗਰੀਬੀ ਇਸ ਬਲਦ ਦੇ ਦੇਣ ਨਾਲ ਦੂਰ ਹੁੰਦੀ ਹੈ ਤਾਂ ਤੈਨੂੰ ਕੀ ਚਾਹੀਦਾ ਹੈ? ਕਿਉਂ ਉਹਨੂੰ ਗਲਵੱਕੜੀ ਪਾ ਕੇ ਬੈਠਾ ਹੈ? ਇਸ ਨੂੰ ਵੇਚ ਦੇ। ਉਹਨੇ ਉਸ ਨੂੰ ਵੀ ਮਨ੍ਹਾ ਕਰ ਦਿੱਤਾ। ਹੁਣ ਤਾਂ ਜਿਵੇਂ ਵਪਾਰੀ ਨੂੰ ਹਉਮੈ ਤੇ ਹੰਕਾਰ ਕਰਕੇ ਇਹ ਹੋ ਗਿਆ ਕਿ ਇਹ ਮੈਨੂੰ ਮਨ੍ਹਾ ਕਿਵੇਂ ਕਰ ਸਕਦਾ ਹੈ। ਹੁਣ ਉਹ ਜਿਹੜਾ ਰਾਜਾ ਸੀ, ਉਹਨੂੰ ਪਸ਼ੂਆਂ ਦਾ ਬੜਾ ਜ਼ਿਆਦਾ ਸ਼ੌਕ ਸੀ। ਰਾਜੇ ਦੇ ਕੋਲ ਗਿਆ ਤੇ ਕਹਿੰਦਾ, ਰਾਜਾ, ਤੇਰੇ ਨਗਰ 'ਚ ਇੱਕ ਪੰਡਿਤ ਹੈ, ਉਹਦੇ ਕੋਲ ਇੱਕ ਬਲਦ ਹੈ। ਮੈਂ ਇੰਨਾ ਵਪਾਰ ਕਰਨ ਦਾ ਸ਼ੌਕੀਨ ਹਾਂ, ਦੇਸ ਪਰਦੇਸ ਜਾਂਦਾ ਹਾਂ, ਪਰ ਉਵੇਂ ਦਾ ਬਲਦ ਮੈਂ ਕਿਧਰੇ ਨਹੀਂ ਵੇਖਿਆ। ਉਹ ਬਲਦ ਤਾਂ ਤੇਰੇ ਵਾੜੇ ਵਿੱਚ ਵੀ ਸੋਹਣਾ ਲੱਗੇਗਾ, ਤੂੰ ਉਸ ਤੋਂ ਮੈਨੂੰ ਲੈ ਦੇ। ਰਾਜਾ ਕਹਿੰਦਾ ਕਿ ਉਸ ਨੂੰ ਮੈਂ ਤੈਨੂੰ ਜ਼ਰੂਰ ਲੈ ਕੇ ਦੇਵਾਂਗਾ। ਅੱਗੋਂ ਵਪਾਰੀ ਕਹਿੰਦਾ ਕਿ ਉਸ ਤੋਂ ਰਾਜਾ ਜੇਕਰ ਦਾਨ ਵਜੋਂ ਮੰਗੇਗਾ ਤਾਂ ਉਹਨੇ ਤੈਨੂੰ ਕਦੇ ਨਹੀਂ ਦੇਣਾ, ਕਿਉਂਕਿ ਉਹ ਗਰੀਬ ਹੈ। ਪੈਸਾ ਟਕਾ ਲੈ ਜਾ ਤੇ ਮੈਨੂੰ ਲੈ ਕੇ ਦੇ। ਹੁਣ ਨਾ ਰਾਜਾ ਇੱਕ ਸੈਨਿਕ ਨੂੰ ਭੇਜਦਾ ਹੈ।
ਤੇ ਕਹਿੰਦਾ ਹੈ, ਰਾਜੇ ਨੇ ਤੇਰੇ ਕੋਲੋਂ ਬਲਦ ਮੰਗਵਾਇਆ ਹੈ, ਪਰ ਤੂੰ ਇਹਦਾ ਮੁੱਲ ਦੱਸ ਦੇ। ਹੁਣ ਉਹ ਵਿਚਾਰਾ ਉਹਦਾ ਮੁੱਲ ਕੀ ਦੇਣਾ ਸੀ ਉਹ, ਪਰ ਉਸ ਨੂੰ ਵੇਚਣਾ ਨਹੀਂ ਸੀ ਚਾਹੁੰਦਾ। ਉਹਨੂੰ ਪਤਾ ਸੀ ਰਾਜਾ ਆਪਣੀ ਆਈ ਤੇ ਆ ਗਿਆ ਤੇ ਖੋਹ ਕੇ ਵੀ ਲੈ ਜਾਵੇਗਾ। ਕਹਿੰਦਾ, ਮੈਨੂੰ ਇਸ ਦੇ ਬਦਲੇ ਕੁਝ ਨਹੀਂ ਚਾਹੀਦਾ। ਉਹਨੇ ਸੰਗਲ ਖੋਲ੍ਹ ਕੇ ਉਸ ਨੂੰ ਦੇ ਦਿੱਤਾ। ਉਹ ਵਿਚਾਰਾ ਜਦੋਂ ਦੂਰ ਹੋਇਆ ਤੇ ਪੰਡਿਤ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਤੇ ਬਲਦ ਦੀਆਂ ਅੱਖਾਂ ਵਿੱਚੋਂ ਵੀ ਪਾਣੀ ਵਗ ਰਿਹਾ ਸੀ। ਕਹਿੰਦੇ ਕਿ ਜਦੋਂ ਰਾਜੇ ਦੇ ਕੋਲ ਬਲਦ ਗਿਆ ਤਾਂ ਰਾਜਾ ਬੜਾ ਹੀ ਖੁਸ਼ ਹੋਇਆ ਕਿ ਐਵੇਂ ਦਾ ਬਲਦ ਤਾਂ ਕਦੇ ਵੇਖਿਆ ਹੀ ਨਹੀਂ। ਰਾਜੇ ਨੇ ਆਪਣੇ ਵਾੜੇ ਵਿੱਚ ਲਿਆ ਕੇ ਬੰਨ੍ਹ ਦਿੱਤਾ। ਉਹ ਬਲਦ ਨਾ ਕੁਝ ਖਾਵੇ ਨਾ ਕੁਝ ਪੀਵੇ। ਇੱਕ ਹਫ਼ਤਾ ਰਾਜੇ ਨੇ ਇਹ ਦਿਨ ਵੇਖਦਾ ਹੀ ਰਿਹਾ, ਪਰ ਉਹਨੇ ਨਾ ਪਾਣੀ ਪੀਤਾ ਨਾ ਪੱਠੇ ਖਾਧੇ। ਉਹ ਬੜਾ ਜ਼ਿਆਦਾ ਕਮਜ਼ੋਰ ਹੋ ਗਿਆ। ਉਹਦੇ ਰੱਖ ਰਖਾਵ ਕਰਨ ਵਾਲੇ ਰਾਜੇ ਦੇ ਕੋਲ ਆ ਕੇ ਸਾਰੀ ਗੱਲਬਾਤ ਦੱਸਣ ਲੱਗੇ, ਉਸ ਦਾ ਬੜਾ ਬੁਰਾ ਹਾਲ ਹੋ ਚੁੱਕਾ ਹੈ। ਰਾਜਾ ਸਮਝ ਗਿਆ ਕਿ ਇਹ ਇੱਥੇ ਨਹੀਂ ਰਹਿਣਾ ਚਾਹੁੰਦਾ, ਇਹ ਆਪਣੀ ਇਮਾਨਦਾਰੀ ਵਫਾਦਾਰੀ ਉਸ ਪੰਡਿਤ ਦੇ ਨਾਲ ਹੀ ਪਾਵੇਗਾ। ਪੰਡਿਤ ਨੂੰ ਸੱਦਿਆ, ਉਹਦੀ ਜਿਹੜੀ ਰੱਸੀ ਸੀ ਉਹਦੀ ਝੋਲੀ ਵਿੱਚ ਪਾ ਦਿੱਤੀ। ਪੰਡਿਤ ਖੁਸ਼ ਹੋ ਕੇ ਉਸ ਨੂੰ ਘਰ ਲੈ ਗਿਆ। ਉਹ ਘਰ ਜਾਂਦੇ ਸਾਰ ਹੀ ਪਾਣੀ ਪੀਣ ਲੱਗਾ ਤੇ ਪੱਠੇ ਦੱਥੇ ਖਾਣ ਲੱਗਾ। ਵਪਾਰੀ ਨੂੰ ਜਦੋਂ ਇਹ ਗੱਲ ਪਤਾ ਲੱਗੀ ਤਾਂ ਉਹ ਫਿਰ ਈਰਖਾ ਦੇ ਵੱਸ ਪੈ ਗਿਆ। ਵਪਾਰੀ ਸੋਚਣ ਲੱਗਾ, ਇਸ ਤੋਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬਲਦ ਤਾਂ ਮੈਂ ਜ਼ਰੂਰ ਲੈ ਲਵਾਂਗਾ। ਵਪਾਰੀ ਨੇ ਕਿਹਾ ਕਿ ਤੇਰਾ ਜਿਹੜਾ ਬਲਦ ਹੈ ਨਾ, ਕੋਈ 10 ਦਿਨਾਂ ਬਾਅਦ ਉਹਦੇ ਘਰ ਆਇਆ। ਕਹਿੰਦਾ, ਮੈਂ ਵੀ ਨਾ ਤੈਨੂੰ ਆਪਣੇ ਬਲਦ ਤੇ ਬੜਾ ਹੰਕਾਰ ਹੈ, ਤੇਰਾ ਬਲਦ ਬੜਾ ਹਸ਼ਟ-ਪੁਸ਼ਟ ਹੈ। ਜੇ ਤੂੰ ਆਪਣੇ ਬਲਦ ਦਾ ਮੇਰੇ ਬਲਦ ਦੇ ਨਾਲ ਮੁਕਾਬਲਾ ਕਰਵਾ ਕੇ ਵੇਖ ਲਵੇਂ, ਜੇ ਤੇਰਾ ਬਲਦ ਜਿੱਤ ਜਾਵੇ ਤਾਂ ਜਿਹੜਾ ਇੱਕ ਬਲਦ ਤੈਨੂੰ ਹੋਰ ਮੈਂ ਦੇ ਕੇ ਜਾਵਾਂਗਾ ਤੇ ਨਾਲ ਕੁਝ ਸੋਨੇ ਦੀਆਂ ਮੋਹਰਾਂ ਵੀ ਦੇਵਾਂਗਾ। ਜੇ ਤੇਰਾ ਬਲਦ ਹਾਰ ਗਿਆ, ਤੂੰ ਆਪਣਾ ਬਲਦ ਇਕੱਲਾ ਹੀ ਮੈਨੂੰ ਦੇ ਦੇਵੀਂ। ਉਸਨੇ ਕਿਹਾ, ਨਹੀਂ ਭਰਾਵਾ, ਮੈਂ ਇੱਦਾਂ ਨਹੀਂ ਕਰਨਾ ਚਾਹੁੰਦਾ। ਜੋ ਤੇਰੇ ਕੋਲ ਹੈ ਤੂੰ ਰੱਖ, ਜੋ ਮੇਰਾ ਹੈ ਉਹ ਮੇਰੇ ਕੋਲ ਰਹਿਣ ਦੇ। ਉਹ ਕਹਿੰਦਾ, ਕੋਈ ਨਾ, ਸਵੇਰ ਦਾ ਸਮਾਂ ਹੈ। ਵਪਾਰੀ ਕਹਿੰਦਾ, ਸੋਚ ਕੇ ਸ਼ਾਮ ਤੱਕ ਦੱਸ ਦੇਵੀਂ। ਪੰਡਿਤ ਨੇ ਆਰਾਮ ਨਾਲ ਬੈਠਿਆ ਤੇ ਸੋਚਿਆ ਕਿ ਪੰਡਿਤ ਕੋਲ ਜੋ ਧਨ ਰਾਸ਼ੀ ਸੀ ਉਹ ਸਾਰੀ ਹੀ ਖਰਚ ਹੋ ਚੁੱਕੀ ਸੀ। ਉਹ ਸੋਚਣ ਲੱਗਾ ਕਿ ਹੁਣ ਪੱਠਾ ਦੱਥਾ ਖਾਣਾ ਦਾਣਾ ਕਿਵੇਂ ਪੂਰਾ ਹੋਵੇਗਾ, ਕਿਉਂਕਿ ਉਹ ਜਿਹੜੀ ਧਨ ਰਾਸ਼ੀ ਸੀ ਕਿੱਥੋਂ ਲਿਆਵੇਗਾ, ਉਹ ਕਿੱਥੋਂ ਲੈ ਕੇ ਐਵੇਂ ਹਤਾਸ਼ ਹੋ ਕੇ ਬੈਠਾ ਰਿਹਾ। ਇੱਕਦਮ ਬਲਦ ਬੋਲਿਆ, ਕਹਿੰਦਾ, ਪੰਡਿਤ ਜੀ, ਕਿਸ ਗੱਲ ਤੋਂ ਪਰੇਸ਼ਾਨ ਬੈਠੇ ਹੋ? ਤੁਹਾਡੀ ਹਰ ਇੱਕ ਸਮੱਸਿਆ ਦਾ ਹੱਲ ਮੇਰੇ ਕੋਲ ਹੈ। ਪੰਡਿਤ ਨੇ ਆਸੇ-ਪਾਸੇ ਵੇਖਿਆ ਪਰ ਕੋਈ ਨਾ ਵੇਖਿਆ। ਉਸਨੇ ਬਲਦ ਵੱਲ ਵੇਖਿਆ ਤੇ ਹੈਰਾਨ ਹੋ ਕੇ ਬੈਠ ਗਿਆ। ਕਹਿੰਦਾ, ਤੂੰ ਕਿਵੇਂ ਬੋਲ ਸਕਦਾ ਹੈ?
ਉਹਨੇ ਕਿਹਾ, ਮੈਂ ਬੋਲ ਸਕਦਾ ਹਾਂ, ਪਰ ਮੈਂ ਸਭ ਤੋਂ ਪਹਿਲਾਂ ਜੋ ਤੁਹਾਨੂੰ ਕਹਿ ਰਿਹਾ ਹਾਂ, ਤੁਹਾਡੀ ਗਰੀਬੀ ਦੂਰ ਕਰਨ ਲਈ ਉਸ ਗੱਲ ਨੂੰ ਮੰਨੋ, ਫਿਰ ਮੈਂ ਸਾਰੀ ਗੱਲ ਦੱਸਾਂਗਾ ਮੈਂ ਕਿਵੇਂ ਬੋਲ ਸਕਦਾ ਹਾਂ। ਕਹਿੰਦੇ ਜੋ ਤੁਹਾਨੂੰ ਕਹਿ ਕੇ ਗਿਆ ਹੈ ਨਾ, ਮੇਰਾ ਮੁਕਾਬਲਾ ਉਸਦੇ ਬਲਦ ਨਾਲ ਹੋਵੇਗਾ, ਤੁਸੀਂ ਇਸ ਗੱਲ ਦੀ ਹਾਮੀ ਭਰ ਦਿਓ। ਜੋ ਵੀ ਹੋਵੇਗਾ ਉਸ ਵਿੱਚੋਂ ਮੈਂ ਜਿੱਤ ਕੇ ਹੀ ਆਵਾਂਗਾ। ਪੰਡਿਤ ਨੇ ਕਿਹਾ, ਚੱਲ ਠੀਕ ਹੈ। ਪੰਡਿਤ ਵਪਾਰੀ ਦੇ ਘਰ ਗਿਆ, ਜਾ ਕੇ ਉਸਨੂੰ ਕਿਹਾ, ਠੀਕ ਹੈ, ਕੱਲ੍ਹ ਸਵੇਰੇ ਤੂੰ ਮੁਕਾਬਲਾ ਕਰਵਾ ਲਵੀਂ। ਪੰਡਿਤ ਆਪਣੇ ਬਲਦ ਨੂੰ ਲੈ ਕੇ ਉੱਥੇ ਚਲਾ ਗਿਆ। ਉਹ ਵਪਾਰੀ ਨੇ ਕੀ ਕੀਤਾ ਕਿ ਇੱਕ ਨਾ ਵੱਡੀ ਸਾਰੀ ਬੁੱਗੀ ਤੇ ਪੰਜ ਬੱਗੀਆਂ ਦੇ ਉੱਤੇ ਅਨਾਜ ਲੱਦ ਕੇ ਉਹ ਬਲਦ ਦੇ ਪਿੱਛੇ ਟੰਗ ਦਿੱਤਾ। ਆਪਣੇ ਜਿਹੜਾ ਉਹਨੇ ਵਿਖਾਵੇ ਲਈ ਬਲਦ ਪਿੱਛੇ ਅਨਾਜ ਤੇ ਬਾਕੀ ਰੂੰ ਪਾ ਕੇ ਬੋਰੀਆਂ ਭਰ ਦਿੱਤੀਆਂ। ਉਹਨੇ ਕਿਹਾ, ਵੇਖੋ ਜੀ, ਮੇਰਾ ਜਿਹੜਾ ਬਲਦ ਹੈ ਉਹ ਪੰਜ ਬੱਗੀਆਂ ਖਿੱਚਣ ਦੇ ਸਮਰੱਥ ਹੈ। ਜੇ ਮੈਂ ਚਾਹੁੰਦਾ ਤਾਂ ਪਹਿਲਾ ਮੌਕਾ ਤੈਨੂੰ ਦਿੱਤਾ ਜਾਵੇ। ਉਹਨੇ ਕਿਹਾ, ਠੀਕ ਹੈ। ਉਹਨੇ ਕਿਹਾ, ਪਹਿਲਾਂ ਚੱਲ ਤੇਰੇ ਇੱਕ ਵਾਰ ਬਲਦ ਜਿਹੜਾ ਹੈ ਉਹਦੇ ਕਰਕੇ ਵੇਖ ਲੈਂਦੇ ਹਾਂ। ਹੁਣ ਜਿਹੜਾ ਉਹਦਾ ਬਲਦ ਸੀ, ਭਾਵੇਂ ਪੰਜ ਬੋਰੀਆਂ ਪੰਜ ਬੱਗੀਆਂ ਦਾ ਅਨਾਜ ਉਹਦੇ ਉੱਪਰ ਸੀ, ਪਰ ਉਹਦਾ ਬਲਦ ਖਿੱਚ ਨਾ ਸਕਿਆ। ਹੁਣ ਉਹਨੇ ਕਿਹਾ, ਚੱਲ ਕੋਈ ਨਾ, ਮੇਰਾ ਬਲਦ ਨਹੀਂ ਖਿੱਚ ਸਕਿਆ, ਤੂੰ ਦੱਸ, ਤੇਰੇ ਬਲਦ 'ਤੇ ਇੰਨੀਆਂ ਭਾਰੀਆਂ ਪੰਜ ਬੋਰੀਆਂ ਜਿਹੜੀਆਂ ਹਨ ਰੱਖ ਦਈਏ ਤੇ ਉਹ ਖਿੱਚ ਲਵੇਗਾ? ਉਹ ਬਲਦ ਨੇ ਝੱਟ ਪਾਰ ਕਰਕੇ ਖਿੱਚ ਲਈਆਂ। ਹੁਣ ਉੱਥੇ ਸਾਰੇ ਜਾਣੇ ਖੁਸ਼ ਹੋਏ, ਉਹਦੇ ਬਲਦ ਨੇ ਕਰ ਵਿਖਾਇਆ। ਵਪਾਰੀ ਦੀ ਹੁਣ ਹਤਾਸ਼ਾ ਦੀ ਕੋਈ ਹੱਦ ਨਾ ਰਹੀ। ਵਪਾਰੀ ਨੇ ਉਹਨੂੰ ਆਪਣਾ ਬਲਦ ਦੇ ਕੇ ਤੇ ਨਾਲ ਸੋਨੇ ਦੀਆਂ ਮੋਹਰਾਂ ਦਿੱਤੀਆਂ। ਵਪਾਰੀ ਨੂੰ ਹੁਣ ਸਮਝ ਆ ਗਿਆ ਕਿ ਹਉਮੈ ਤੇ ਹੰਕਾਰ ਦਾ ਸਿਰ ਹਮੇਸ਼ਾ ਹੀ ਨੀਵਾਂ ਹੁੰਦਾ ਹੈ। ਉਹ ਸਿਰ ਨੀਵਾਂ ਕਰਕੇ ਚਲਾ ਗਿਆ। ਪਿੰਡ ਵਾਲਿਆਂ ਨੂੰ ਵੀ ਹੁਣ ਉਹਦੀ ਮੁਨਸ਼ਾ ਤੇ ਮਕਾਰੀ ਸਮਝ ਆ ਗਈ। ਉਹ ਘਰ ਗਿਆ ਤੇ ਬਲਦ ਨੂੰ ਕਹਿੰਦਾ ਕਿ ਤੂੰ ਦੱਸ ਕਿਵੇਂ ਬੋਲ ਸਕਦਾ ਹੈ? ਕਹਿੰਦਾ, ਮੈਂ ਲੋਕਾਂ ਦੇ ਘਰ ਜਜਮਾਨੀ ਕਰਕੇ ਤੇਰੇ ਕੋਲ ਲੈ ਕੇ ਆਇਆ ਕਰਦਾ ਸੀ। ਕਿਸੇ ਨੇ ਮੈਨੂੰ ਇੱਕ ਗਾਂ ਦਿੱਤੀ, ਕਿਸੇ ਨੇ ਗਾਂ ਦਾ ਜਿਹੜਾ ਦੁੱਧ ਜਦੋਂ ਆਉਣ ਲੱਗਾ ਉਹਨੇ ਇੱਕ ਵੱਛੇ ਨੂੰ ਜਨਮ ਦਿੱਤਾ। ਕਹਿੰਦੇ ਗਾਂ ਦਾ ਸਾਰਾ ਦੁੱਧ ਆਪਣੇ ਆਪ ਹੀ ਘਰ ਵਰਤ ਲਿਆ ਕਰਨਾ ਤੇ ਉਹਦੇ ਵੱਛੇ ਨੂੰ ਰੱਤੀ ਨਾ ਦਿਆ ਕਰਨਾ। ਕਹਿੰਦੇ ਇਸ ਤਰ੍ਹਾਂ ਜਿਹੜਾ ਵੱਛਾ ਸੀ ਉਹ ਕੁਝ ਸਮੇਂ ਬਾਅਦ ਅਕਾਲ ਚਲਾਣੇ ਕਰ ਗਿਆ ਤੇ ਗਾਂ ਵੀ ਉਹਦੇ ਪਿੱਛੇ ਕੁਝ ਸਮੇਂ ਬਾਅਦ ਹੀ ਅਕਾਲ ਚਲਾਣਾ ਕਰ ਗਈ। ਕਹਿੰਦੇ ਇਸ ਕਰਕੇ ਮੈਨੂੰ ਇਹ ਵੱਛੇ ਦਾ ਰੂਪ ਮਿਲਿਆ ਹੈ, ਪਰ ਮੈਂ ਪਿਛਲੇ ਸਮੇਂ 'ਚ ਬੜਾ ਹੀ ਗਿਆਨਵਾਨ ਤੇ ਵਿਦਵਾਨ ਸੀ। ਕਹਿੰਦੇ ਉਸ ਕਰਕੇ ਮੈਨੂੰ ਗਿਆਨ ਦੀ ਪ੍ਰਾਪਤੀ ਹੋਈ। ਕਹਿੰਦਾ ਦੂਸਰਾ ਕੰਮ, ਸਾਡੇ ਬੂਹੇ 'ਤੇ ਜੋ ਵੀ ਕੋਈ ਮੰਗਣ ਆਉਂਦਾ ਸੀ ਉਸ ਨੂੰ ਮੈਂ ਖਾਲੀ ਭੇਜ ਦਿੰਦਾ ਸੀ। ਕਦੇ ਵੀ ਕਿਸੇ ਨੂੰ ਅੰਨਦਾਨ ਪ੍ਰਸ਼ਾਦਾ ਨਹੀਂ ਸੀ ਦਿੱਤਾ। ਉਹਦੇ ਸਦਕਾ ਮੈਨੂੰ ਇਹ ਜੂਨ ਮਿਲੀ ਹੈ। ਪਰ ਮੈਂ ਗਿਆਨਵਾਨ ਸੀ, ਉਹ ਗਿਆਨ ਮੈਨੂੰ ਅਜੇ ਤੱਕ ਯਾਦ ਹੈ। ਜੇ ਸਦਕਾ ਮੈਂ ਬੋਲ ਵੀ ਸਕਦਾ, ਹਰੇਕ ਜਿਹੜੀ ਤੇਰੀ ਘਰ ਦੀ ਗਰੀਬੀ ਸੀ ਦੂਰ ਵੀ ਕਰ ਸਕਦਾ।
ਤੂੰ ਲੋਕਾਂ ਦੇ ਘਰ ਜਜਮਾਨੀ ਕਰਦਾ, ਇਸ ਲਈ ਲੋਕਾਂ ਨੂੰ ਦੱਸੀਂ ਵੀ ਆਪਣੇ ਘਰ ਇਹ 2 ਗਲਤੀਆਂ ਕਦੇ ਨਾ ਕਰਿਓ। ਇੱਕ ਤਾਂ ਤੁਹਾਡੇ ਘਰ ਵਿੱਚ ਜਿਸ ਗਲਤੀ ਦੇ ਕਰਕੇ ਗਰੀਬੀ ਆ ਜਾਵੇਗੀ, ਅਗਲਾ ਜਨਮ ਫਿਰ ਤੁਹਾਨੂੰ ਪਸ਼ੂ ਦਾ ਮਿਲ ਜਾਵੇਗਾ। ਪਹਿਲੀ ਗੱਲ, ਜਦੋਂ ਵੀ ਘਰ ਕੋਈ ਪਸ਼ੂ, ਕੁੱਤਾ, ਬਿੱਲੀ, ਜਨੌਰ ਆਉਂਦਾ ਹੈ, ਉਸ ਨੂੰ ਕਦੇ ਨਾ ਮਾਰੋ, ਕਦੇ ਢੀਮ ਵੀ ਨਾ ਮਾਰੋ। ਜੇ ਰੋਟੀ ਦਾ ਟੁੱਕ ਪਾ ਸਕਦੇ ਹੋ ਤਾਂ ਠੀਕ ਹੈ, ਇਹ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ। ਜੇ ਨਹੀਂ ਪਾਉਣਾ ਚਾਹੁੰਦੇ ਪਰ ਮਾਰੋ ਨਾ। ਕਦੀ ਵੀ ਦੂਸਰਿਆਂ ਦੇ ਬੂਹੇ ਤੇ ਕੋਈ ਜੇ ਆਵੇ ਤੇ ਖਾਲੀ ਨਾ ਭੇਜੋ। ਤੁਹਾਡੇ ਵੱਲੋਂ ਕੀਤਾ ਗਿਆ ਦਾਨ ਪੁੰਨ ਘਰ ਵਿੱਚ ਬਰਕਤ ਭਰ ਦੇਵੇਗਾ। ਕਦੇ ਕਿਸੇ ਜਾਨਵਰ ਜਨੌਰ ਨੂੰ ਮਾਰਨਾ ਨਹੀਂ ਚਾਹੀਦਾ ਤੇ ਦੂਜਾ, ਦਰ ਤੋਂ ਕਦੇ ਕਿਸੇ ਨੂੰ ਖਾਲੀ ਨਹੀਂ ਭੇਜਣਾ ਚਾਹੀਦਾ। ਇਹ ਘਰ ਵਿੱਚ 2 ਗਲਤੀਆਂ ਕਦੇ ਨਾ ਕਰਿਓ, ਤੁਹਾਡੇ ਘਰ ਵਿੱਚ ਸੁੱਖ ਸੰਪਰਦਾ ਆਪੇ ਹੀ ਵਾਸ ਕਰ ਜਾਵੇਗੀ। ਜਿਹੜੇ ਐਵੇਂ ਆਪਣੇ ਘਰ ਵਿੱਚ ਸੁੱਖ ਸੰਪਰਦਾ ਚਾਹੁੰਦੇ ਹਨ, ਗਰੀਬੀ ਦੂਰ ਕਰਨਾ ਚਾਹੁੰਦੇ ਹਨ, ਉਹ ਇਹ 2 ਗਲਤੀਆਂ ਕਦੇ ਨਾ ਕਰਿਓ। ਸੋ ਸਾਧ ਸੰਗਤ ਜੀ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।